ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਕਾਂਗਰਸ, ਉਹਨਾਂ ਨੇ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਤੇ ਸਵਾਲ ਚੱਕਿਆ ਕਿ ਡੇਢ ਸਾਲ ਹੋ ਗਿਆ ਉਹਨਾਂ ਨੂੰ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣਿਆ ਨੂੰ, ਤੇ ਉਹਨਾਂ ਨੇ ਡੇਢ ਸਾਲ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਾ ਕੇ ਫਤਿਹ ਤੱਕ ਨਹੀਂ ਬੁਲਾਈ। ਹੋਰ ਤਾਂ ਉਹਨਾਂ ਨੇ ਕੀ ਇਸ਼ੂ ਚੱਕਣਾ ਸਿੱਖਾਂ ਦਾ ਜਾਂ ਪੰਜਾਬ ਦਾ ਜਾਂ ਆਪਣੇ ਫਰੀਦਕੋਟ ਹਲਕੇ ਦਾ, ਹੋਰ ਤਾਂ ਗੱਲ ਕੀ ਕਰਨੀ, ਉਹਨਾਂ ਨੇ ਫਤਿਹ ਤੱਕ ਸਾਂਝੀ ਨਹੀਂ ਕੀਤੀ। ਕੋਈ ਕਿਸੇ ਕਿਸਮ ਦੀ ਗੱਲ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਨੇ ਨਹੀਂ ਬੋਲੀ। ਤੇ ਇਸ ਕਰਕੇ ਉਹ ਕਹਿੰਦੇ ਆ ਕਿ ਇਦਾਂ ਦੇ ਬੰਦਿਆਂ ਨੂੰ ਚੁਣ ਕੇ ਤੇ ਦੱਸੋ ਪੰਜਾਬ ਦਾ ਕੀ ਫਾਇਦਾ ਜਾਂ ਕੌਮ ਦਾ ਕੀ ਫਾਇਦਾ। ਉਹਨੇ ਜਦੋਂ ਕੌਮ ਦੀ ਕੋਈ ਗੱਲ ਨਹੀਂ ਉੱਥੇ ਜਾ ਕੇ ਕੀਤੀ, ਤੇ ਇਹੋ ਜਿਹੇ ਬੰਦੇ ਚੁਣ ਕੇ ਆਪਾਂ ਇਹਦਾ ਕੀ ਕਰਾਂਗੇ ਤੇ ਪੰਜਾਬ ਨੂੰ ਕੀ ਫਾਇਦਾ ਹੋਊਗਾ ਜਾਂ ਕੌਮ ਨੂੰ ਕੀ ਫਾਇਦਾ ਹੋਊਗਾ। ਤੇ ਇਹਦਾ ਕਾਰਨ ਇਹ ਹੈ ਕਿ ਚਲੋ ਆਪਾਂ ਉਹਨਾਂ ਦੀ ਕੁਰਬਾਨੀ ਕਰਕੇ ਉਹਨਾਂ ਨੂੰ ਆਪਾਂ ਚੁਣ ਲੈਂਦੇ ਹਾਂ, ਵਾਰ-ਵਾਰ ਇਦਾਂ ਹੁੰਦਾ। ਤੇ ਪਰ ਉਹ ਬੰਦੇ ਕੇਪੇਬਲ ਨਹੀਂ ਹੁੰਦੇ ਕਿ ਏਡੇ ਏਡੇ ਵੱਡੇ ਸਿਰਾਂ ਵਾਲਿਆਂ ਦੇ ਸਾਹਮਣੇ ਕੋਈ ਗੱਲ ਕਰ ਲੈਣ। ਤੇ ਦੂਜੀ ਗੱਲ, ਉਹ ਕਹਿ ਰਹੇ ਆ ਕਿ ਸਾਨੂੰ ਉੱਥੇ ਟਾਈਮ ਨਹੀਂ ਮਿਲਦਾ। ਇਹ ਗੱਲ ਜੇ ਆਪਾਂ ਮੰਨੀਏ ਵੀ ਟਾਈਮ ਨਹੀਂ ਮਿਲਦਾ, ਸਭ ਤੋਂ ਵੱਡੇ ਜੋ ਖਾਲਿਸਤਾਨ ਨੂੰ ਸਪੋਰਟ ਕਰਨ ਵਾਲੇ ਲੀਡਰ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਆ। ਤੇ ਜੇ ਉਹਨਾਂ ਨੂੰ ਉੱਥੇ ਟਾਈਮ ਮਿਲ ਜਾਂਦਾ ਰਿਹਾ, ਉਹਨਾਂ ਨੇ ਹਰ ਤਰ੍ਹਾਂ ਦਾ ਇਸ਼ੂ ਤੇ ਗੱਲ ਕੀਤੀ ਹੈ, ਜਿਹੜੇ ਆਪਣੇ ਬਾਹਰ ਬੰਦਿਆਂ ਦੀ ਡੈਥ ਹੋਈ ਉਹਨਾਂ ਬਾਰੇ ਗੱਲ ਕੀਤੀ, ਹੋਰ ਵੀ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ, ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦੀ ਵੀ ਗੱਲ ਉਹਨਾਂ ਨੇ ਉੱਥੇ ਕੀਤੀ। ਤੇ ਜੇ ਉਹਨਾਂ ਨੂੰ ਟਾਈਮ ਮਿਲ ਸਕਦਾ ਤੇ ਇਹਨਾਂ ਨੂੰ ਕਿਉਂ ਨਹੀਂ ਮਿਲ ਸਕਦਾ? ਇਹ ਵੀ ਇੱਕ ਡਾਊਟਫੁੱਲ ਆ ਗੱਲ। ਤੇ ਦੂਜੀ ਗੱਲ ਇਹ ਮੈਂ ਹੁਣ ਸਰਬਜੀਤ ਸਿੰਘ ਖਾਲਸਾ ਜੀ ਨੂੰ ਕਹਿਣਾ ਚਾਹਣਾ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਹੋ, ਕੌਮ ਤੁਹਾਡੇ ਨਾਲ ਖੜੀ ਹੈ, ਫਰੀਦਕੋਟ ਦੀ ਸੰਗਤ ਤੁਹਾਡੇ ਨਾਲ ਖੜੀ ਹੈ, ਤੇ ਤੁਸੀਂ ਇਦਾਂ ਦੇ ਬੰਦਿਆਂ ਤੋਂ ਜਾਣਕਾਰੀ ਲਓ ਕਿੱਦਾਂ ਉੱਥੇ ਜਾ ਕੇ ਗੱਲ ਕਰਨੀ ਹੈ, ਕਿੱਦਾਂ ਆਪਣੀ ਕੌਮ ਦੇ ਬਾਰੇ ਉੱਥੇ ਇਸ਼ੂ ਉਠਾਉਣੇ ਹੈ, ਤੇ ਕਿਹੜੇ ਤਰੀਕੇ ਨਾਲ ਉੱਥੇ ਸਾਰਾ ਆਪਾਂ ਘੱਟ ਸ਼ਬਦਾਂ ਦੇ ਵਿੱਚ ਵੱਧ ਗੱਲ ਆਪਾਂ ਕਰ ਸਕਦੇ ਹਾਂ। ਸਾਰੀਆਂ ਚੀਜ਼ਾਂ ਕਰਨ ਲਈ ਆਪਣੇ ਕੋਲੇ ਬਹੁਤ ਵਧੀਆ ਵਧੀਆ ਬੰਦੇ ਹੈਗੇ ਆ, ਪੜ੍ਹੇ ਲਿਖੇ ਆ, ਉਹ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਸਕਦੇ ਆ, ਤੁਹਾਨੂੰ ਉੱਥੇ ਬੋਲਣ ਬਾਰੇ ਸਾਰੀ ਗੱਲਬਾਤ ਦੱਸ ਸਕਦੇ ਆ ਵੀ ਕਿੱਦਾਂ ਉੱਥੇ ਗੱਲ ਕਰੋ। ਤੇ ਜੇ ਤੁਹਾਡੀ ਕੁਆਲੀਫਿਕੇਸ਼ਨ ਘੱਟ ਵੀ ਹੈ ਮੰਨ ਲਓ ਹੁਣ, ਪਰ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਹੋ, ਤੇ ਇਸੇ ਕਰਕੇ ਕੌਮ ਦੇ ਵਿੱਚ ਨਿਰਾਸ਼ਾ ਆਉਂਦੀ ਹੈ ਕਿ ਕੌਮ ਤਾਂ ਚੁਣ ਲੈਂਦੀ ਹੈ ਬੰਦੇ ਪੰਥਕ ਦੇ ਨਾਂ ਤੇ, ਪਰ ਉਹ ਬੰਦੇ ਜਦੋਂ ਚੁਣਨ ਤੋਂ ਬਾਅਦ ਉੱਥੇ ਸੁੱਚੇ ਮੂੰਹ ਮੁੜਦੇ ਆ ਤੇ ਫਿਰ ਅੱਗੇ ਜੋ ਕੌਮੀ ਬੰਦੇ ਹੁੰਦੇ ਆ, ਉਹ ਸਫਰ ਕਰਦੇ ਆ, ਕਿਉਂਕਿ ਵੋਟ ਨਹੀਂ ਫਿਰ ਪੈਂਦੀ, ਕਿਉਂਕਿ ਲੋਕਾਂ ਨੂੰ ਪਿੱਛੇ ਨਿਰਾਸ਼ਾ ਹੁੰਦੀ ਹੈ ਤੇ ਅੱਗੇ ਫਿਰ ਤਾਂ ਕਰਕੇ ਫਿਰ ਉਹਨਾਂ ਹੀ ਪਾਰਟੀਆਂ ਦੇ ਵੱਲ ਸ਼ਿਫਟ ਹੋ ਜਾਂਦੀ ਹੈ ਸਾਰੀ ਸੰਗਤ ਤੇ ਵੋਟਰ, ਜਿਹਦਾ ਕਰਕੇ ਕੋਈ ਕੌਮ ਦਾ ਸੋਲਿਊਸ਼ਨ ਨਹੀਂ ਹੋ ਰਿਹਾ, ਕੋਈ ਇਸ਼ੂ ਦਾ ਕਿਸੇ ਦਾ ਹੱਲ ਨਹੀਂ ਹੋ ਰਿਹਾ। ਤੇ ਇਸ ਕਰਕੇ ਇਸ ਚੀਜ਼ ਦਾ ਸੰਗਤ ਦੇ ਵਿੱਚ ਨਿਰਾਸ਼ਾ ਨਾ ਆਵੇ ਪੰਜਾਬ ਦੇ ਲੋਕਾਂ ਨੂੰ। ਜੇ ਤੁਸੀਂ ਹੁਣ ਜਿੱਤੇ ਹੋ, ਉਸ ਚੀਜ਼ ਦਾ ਮੁੱਲ ਮੋੜਨ ਦੀ ਹੁਣ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਵੀ ਤੁਸੀਂ ਕਿਹੜੇ ਤਰੀਕੇ ਨਾਲ ਉੱਥੇ ਗੱਲ ਕਰਨੀ ਹੈ, ਕਿਵੇਂ ਟਾਈਮ ਲੈਣਾ, ਕਿਵੇਂ ਕਰਨਾ ਹੈ, ਸਾਰਾ ਕੁਝ ਕਰਨ ਦੇ ਲਈ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਕਿਵੇਂ ਉੱਥੇ ਜਾ ਕੇ ਇਸ਼ੂ ਟੇਕ ਓਵਰ ਕਰਨਾ। ਤੇ ਜੇ ਤੁਸੀਂ ਹੁਣ ਨਹੀਂ ਕਰਦੇ, ਕਿਉਂਕਿ ਡੇਢ ਸਾਲ ਹੋ ਗਿਆ, ਤੀਸਰਾ ਹਿੱਸਾ ਤੁਹਾਡੇ ਸਮੇਂ ਦਾ ਲੰਘ ਗਿਆ ਤੇ ਸਾਢੇ ਤਿੰਨ ਸਾਲ ਰਹਿ ਗਏ, ਤੇ ਜੇ ਹੁਣ ਤੁਸੀਂ ਉੱਥੇ ਜਾ ਕੇ ਕੋਈ ਕਿਸੇ ਕਿਸਮ ਦਾ ਇਸ਼ੂ ਨਹੀਂ ਉਠਾਉਂਦੇ, ਕੋਈ ਕੌਮ ਦੀ ਗੱਲ ਨਹੀਂ ਕਰਦੇ, ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਤੇ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲਦਾ ਇਹ ਗੱਲਾਂ ਤੁਹਾਡੇ ਉੱਤੇ ਸਵਾਲ ਉਠਾਉਣ ਦਾ, ਤੇ ਉਹਨਾਂ ਨੂੰ ਤੁਸੀਂ ਮੌਕਾ ਕਿਉਂ ਦਿੰਦੇ ਹੋ? ਤੁਸੀਂ ਆਮ ਸੰਗਤ ਦੇ ਵਿੱਚ ਵੀ ਮੀਡੀਆ 'ਚ ਬਾਈਟ ਦਿੰਦੇ ਹੋ, ਇੰਟਰਵਿਊ ਦਿੰਦੇ ਹੋ, ਸੰਗਤ ਦੇ ਵਿੱਚ ਵੱਡੀ ਵੱਡੀਆਂ ਸਟੇਜਾਂ ਤੇ ਵੀ ਬੋਲਦੇ ਹੋ, ਜਿੱਦਾਂ ਇੱਥੇ ਬੋਲਦੇ ਹੋ ਉਦਾਂ ਹੀ ਉੱਥੇ ਬੋਲੋ ਨਾ ਜਿੱਥੇ ਤੁਹਾਨੂੰ ਭੇਜਿਆ ਗਿਆ, ਤੇ ਫੇਰ ਹੀ ਕੋਈ ਪੰਥਕ ਲੀਡਰ ਅਮਰਜ ਹੋਊਗਾ ਨਾ ਕੌਮ ਦੇ ਵਿੱਚ, ਜੋ ਸਿਸਟਮ ਦੇ ਅਕੋਰਡਿੰਗਲੀ ਚੱਲ ਕੇ ਸਾਰਾ ਕੁਝ ਕਰੂਗਾ, ਇਸ਼ੂ ਉਠਾਊਗਾ। ਭਗਵੰਤ ਮਾਨ ਨੂੰ ਆਪਾਂ ਕਿੰਨਾ ਵੀ ਗਲਤ ਕਹਿੰਦੇ ਆ ਵੀ ਉਹਨੇ ਐ ਕੀਤਾ, ਇਉਂ ਕੀਤਾ, ਪਰ ਫਿਰ ਵੀ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਠੋਕ ਕੇ ਸਵਾਲ ਉਠਾਏ, ਘੱਟ ਸ਼ਬਦਾਂ ਦੇ ਵਿੱਚ ਵੱਧ ਗੱਲਾਂ ਕੀਤੀਆਂ, ਤੇ ਇਹਨਾਂ ਗੱਲਾਂ ਕਰਕੇ ਅੱਜ ਉਹ ਪੰਜਾਬ ਦਾ ਸੀਐਮ ਹੈ, ਕਿਉਂਕਿ ਉਹਨਾਂ ਨੇ ਪਾਰਲੀਮੈਂਟ ਜੋ ਸੰਗਰੂਰ ਹਲਕਾ ਉਸ ਦੀ ਵੀ ਗੱਲ ਕੀਤੀ, ਹੋਰ ਵੀ ਇਸ਼ੂਆਂ ਤੇ ਉਹਨਾਂ ਨੇ ਵੱਡੇ ਵੱਡੇ ਇਸ਼ੂ ਉਠਾਏ ਉੱਥੇ, ਤੇ ਉਹ ਵੀ ਇੱਕ ਹੀ ਐਮਪੀ ਸੀ ਆਪਣੀ ਪਾਰਟੀ ਦਾ, ਤੇ ਤੁਸੀਂ ਤਾਂ ਦੋ, ਤੇ ਦੋ ਦਾ ਤੁਹਾਨੂੰ ਟਾਈਮ ਤੁਹਾਨੂੰ ਇਕੱਲਿਆਂ ਨੂੰ ਮਿਲ ਸਕਦਾ ਕਿਉਂਕਿ ਦੂਜੇ ਤਾਂ ਅੰਦਰ ਆ। ਤੇ ਇਸ ਚੀਜ਼ ਤੇ ਕੰਮ ਕਰੋ, ਕਿੱਦਾਂ ਸਪੀਚ ਉੱਥੇ ਦੇਣੀ ਹੈ, ਕਿੱਦਾਂ ਗੱਲ ਕਰਨੀ ਹੈ, ਇਹ ਸਾਰੀਆਂ ਚੀਜ਼ਾਂ ਦੀ ਟ੍ਰੇਨਿੰਗ ਲਓ ਤੇ ਆਪਣੇ ਜੋ ਪੜ੍ਹੇ ਲਿਖੇ ਬੰਦੇ ਹੈਗੇ ਆ ਉਹਨਾਂ ਨਾਲ ਗੱਲ ਕਰਕੇ ਸਹੀ ਤਰੀਕੇ ਦੇ ਵਿੱਚ, ਸਹੀ ਮਾਇਨੇ ਦੇ ਵਿੱਚ ਕੋਈ ਨਾ ਕੋਈ ਪੰਜਾਬ ਦਾ ਇਸ਼ੂ ਉਠਾਉਣ ਲਈ ਕੋਈ ਉੱਥੇ ਜਾ ਕੇ ਕਰੋ ਗੱਲ, ਤੇ ਤੁਹਾਨੂੰ ਕੋਈ ਬੰਦਾ ਕਿਉਂ ਸਵਾਲ ਕਰੇ ਜੇ ਤੁਸੀਂ ਇਹ ਸਾਰੀਆਂ ਗੱਲਾਂ ਕਰੋ। ਤੇ ਮੈਂ ਵੀ ਇਹ ਗੱਲ ਤੋਂ ਪਿਛਲੀ ਵੀਡੀਓ ਦੇ ਵਿੱਚ ਕੀਤੀ ਸੀ ਕਿ ਸੰਗਤ ਦੇ ਵਿੱਚ ਨਿਰਾਸ਼ਾ ਆਉਂਦੀ ਹੈ ਇਹਨਾਂ ਬੰਦਿਆਂ ਦੀ ਵਜ੍ਹਾ ਨਾਲ, ਕਿਉਂਕਿ ਇਹ ਉੱਥੇ ਜਾ ਕੇ ਮੁੜ ਕੇ ਕੋਈ ਗੱਲ ਨਹੀਂ ਕਰਦੇ, ਕੋਈ ਕਿਸੇ ਕਿਸਮ ਦਾ ਇਹਨਾਂ ਦਾ ਫਾਇਦਾ ਨਹੀਂ ਹੁੰਦਾ ਜਿਤਾ ਕੇ, ਤੇ ਜਿਹਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਪੰਥਕ ਆਗੂ ਹਾਰ ਜਾਂਦੇ ਆ। ਫਿਰ ਉਹਨਾਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਵੀ ਤੁਸੀਂ ਪੰਥਕ ਬਣੇ ਫਿਰਦੇ ਹੋ, ਵੋਟ ਤਾਂ ਪੈਂਦੀ ਨਹੀਂ ਤੁਹਾਨੂੰ। ਵੋਟ ਇਸ ਕਰਕੇ ਨਹੀਂ ਪੈਂਦੀ, ਜਦੋਂ ਪਿਛਲਾ ਟਰੈਕ ਦੇਖਦੇ ਆ ਵੀ ਅਸੀਂ ਪੰਥਕ ਬੰਦੇ ਜਿਤਾਏ ਸੀ, ਉਹਨਾਂ ਦੀ ਆਊਟਪੁੱਟ ਕੀ ਹੈ, ਤੇ ਆਊਟਪੁੱਟ ਹੁੰਦੀ ਹੈ ਜ਼ੀਰੋ, ਜਿਹਦਾ ਕਰਕੇ ਜ਼ੀਰੋ ਆਊਟਪੁੱਟ ਕਰਕੇ ਫਿਰ ਅੱਗੇ ਜੋ ਚੰਗੇ ਜਿਹੜੇ ਕੇਪੇਬਲ ਬੰਦੇ ਹੁੰਦੇ ਪੜ੍ਹੇ ਲਿਖੇ, ਉਹ ਵੀ ਸਫਰ ਕਰਦੇ ਆ। ਤੇ ਹੁਣ ਤੁਸੀਂ ਜਿੱਦਾਂ ਪੋਸਟਾਂ ਪਾ ਰਹੇ ਹੋ ਜੀ, ਅੱਠ ਸੜਕਾਂ ਦੇ ਵਿੱਚੋਂ ਚਾਰ ਸੜਕਾਂ ਬਣ ਗਈਆਂ, ਇਹ ਹੋ ਗਿਆ, ਉਹ ਹੋ ਗਿਆ। ਦੇਖੋ, ਉਹ ਤਾਂ ਜੋ ਐਮਪੀ ਲੈਂਡ ਫੰਡ ਹੈ ਉਹ ਤਾਂ ਮਿਲਦਾ ਹੀ ਹੈ ਸਭ ਨੂੰ ਇਕੁਅਲੀ, ਉਹ ਤੁਹਾਨੂੰ ਵੀ ਮਿਲਿਆ, ਉਹ ਉਹ ਉਹਦੇ ਤੇ ਤੁਸੀਂ ਉਹ ਖਰਚ ਕਰ ਰਹੇ ਹੋ। ਦੇਖੋ, ਇਹ ਤਾਂ ਨਾਰਮਲ ਚੀਜ਼ ਹੈ ਜੋ ਤੁਸੀਂ ਇਹ ਕਰ ਰਹੇ ਹੋ। ਗੱਲ ਤਾਂ ਇਹ ਹੈ ਵੀ ਕੌਮ ਦੀ ਜੋ ਜਿਹਦੇ ਵਜ੍ਹਾ ਨਾਲ ਤੁਸੀਂ ਉੱਥੇ ਪਹੁੰਚੇ ਹੋ ਜਾਂ ਵੋਟ ਪਈ ਹੈ ਤੁਹਾਨੂੰ, ਉਸ ਚੀਜ਼ ਨਾਲ ਇਨਸਾਫ ਤਾਂ ਨਹੀਂ ਹੋ ਰਿਹਾ ਨਾ। ਨਾ ਕੋਈ ਕਿਸੇ ਕਿਸਮ ਦੀ ਤੁਸੀਂ ਉੱਥੇ ਜਾ ਕੇ ਗੱਲ ਹੀ ਨਹੀਂ ਕੀਤੀ। ਤੇ ਸ਼ੁਰੂ ਸ਼ੁਰੂ ਹੀ ਤੁਸੀਂ ਅੰਮ੍ਰਿਤਪਾਲ ਲਈ ਟਾਈਮ ਮੰਗਿਆ, ਵੱਡੇ ਵੱਡੇ ਜਿੱਦਾਂ ਗ੍ਰਹਿ ਮੰਤਰੀ ਸਾਹਿਬ ਨਾਲ ਜਾਂ ਭਾਰਤ ਸਰਕਾਰ ਨਾਲ ਗੱਲ ਕਰਨ ਲਈ ਤੁਹਾਨੂੰ ਟਾਈਮ ਨਹੀਂ ਮਿਲਿਆ। ਉਸ ਤੋਂ ਬਾਅਦ ਤਾਂ ਤੁਸੀਂ ਕੋਈ ਕਿਸੇ ਕਿਸਮ ਦੀ ਸਰਗਰਮੀ ਦਿਖਾਈ ਨਹੀਂ, ਨਾ ਉਸ ਇਸ਼ੂ ਤੇ ਦਿਖਾਈ, ਨਾ ਕੋਈ ਪੰਜਾਬ ਦੇ ਇਸ਼ੂ ਤੇ ਦਿਖਾਈ, ਨਾ ਪੰਥਕ ਮਾਮਲਿਆਂ ਤੇ ਦਿਖਾਈ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਵਾਰ-ਵਾਰ ਉਹਦੇ ਤੇ ਕੋਈ ਗੱਲ ਆਈ ਤੁਹਾਡੀ, ਨਾ ਡਰੱਗ ਤੇ ਆਈ, ਪੰਜਾਬ ਤੇ ਕਰਜ਼ਾ ਚੜ੍ਹ ਰਿਹਾ ਨਾ ਉਹਦੇ ਤੇ ਆਈ, ਇੰਨੀ ਜ਼ਿਆਦਾ ਹੜ੍ਹਾਂ ਦੇ ਨਾਲ ਮਾਰ ਹੋਈ ਨਾ ਉਹਦੇ ਤੇ ਆਈ। ਫਿਰ ਤੁਸੀਂ ਉੱਥੇ ਜਾ ਕੇ ਸੁੱਚੇ ਮੂੰਹ ਮੁੜਦੇ ਹੋ ਤੇ ਇਦਾਂ ਦੇ ਬੰਦੇ ਤੁਹਾਨੂੰ ਗੱਲਾਂ ਕਰਦੇ ਆ ਫਿਰ। ਤੇ ਦੂਜੀ ਗੱਲ, ਹੁਣ ਜੋ ਰਾਜੇ ਵੜਿੰਗ ਨੇ ਕਿਹਾ ਹੈ ਕਿ ਅਲਟਰਨੇਟ ਜੋ ਡਰੱਗ ਹੈ ਇਹਦਾ ਸਿੰਥੈਟਿਕ ਤੇ ਮਾਰੂ ਨਸ਼ਿਆਂ ਨੂੰ ਰੋਕਣ ਲਈ ਅਸੀਂ ਇਹਦਾ ਕੋਈ ਨਾ ਕੋਈ ਪਲਾਨਿੰਗ ਦੇ ਨਾਲ ਪੱਕੇ ਪੈਰੀਂ ਇਹਦਾ ਹੱਲ ਕੱਢਣ ਬਾਰੇ ਸੋਚਾਂਗੇ, ਸਾਨੂੰ ਜੇ ਮੌਕਾ ਮਿਲੂਗਾ। ਤੇ ਇਸ ਕਰਕੇ ਦੇਖਿਓ ਲੋਕਾਂ ਨੇ ਇਹਨਾਂ ਦਾ ਸਾਥ ਦੇ ਦੇਣਾ। ਤੇ ਫਿਰ ਪਤਾ ਨਹੀਂ ਜਿਵੇਂ ਪਹਿਲਾਂ ਚਾਰ ਹਫ਼ਤਿਆਂ 'ਚ ਨਸ਼ਾ ਕੈਪਟਨ ਕਹਿੰਦਾ ਸੀ ਬੰਦ ਕਰੂੰਗਾ, ਫਿਰ ਪਤਾ ਨਹੀਂ ਇਹ ਕੁਛ ਕਰ ਪਾਉਣ ਕਿ ਨਾ। ਬਾਕੀ ਹੁਣ ਉਹਨਾਂ ਨੇ ਗੱਲ ਉਹ ਕੀਤੀ ਹੈ ਜਿਹੜੀ ਸਹੀ ਰੀਜ਼ਨੇਬਲ ਗੱਲ ਹੈ, ਜਿਹਦੀ ਜਿਹਦੇ ਨਾਲ ਕੁਛ ਨਾ ਕੁਛ ਅਸਰ ਹੋ ਸਕਦਾ। ਪੰਜਾਬ ਦੀ ਆ ਜੋ ਡਰੱਗ ਦਾ ਇਸ਼ੂ ਹੈ, ਇਹਦੇ ਉੱਤੇ ਕੋਈ ਨਾ ਕੋਈ ਰੋਕਥਾਮ ਲੱਗ ਸਕਦੀ ਹੈ ਜਦੋਂ ਅਲਟਰਨੇਟ ਮਿਲ ਜੂਗਾ, ਤੇ ਅਲਟਰਨੇਟ ਵੀ ਉਹ ਜਿਹੜਾ ਮਾਰੂ ਨਹੀਂ ਹੈ। ਤੇ ਕਿਉਂਕਿ ਹੁਣ ਆ ਜੋ ਨੋਰਫਿਨ ਆ ਜੋ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਮਿਲ ਰਹੀਆਂ, ਇਹ ਤਾਂ ਉਸ ਤੋਂ ਵੀ ਜ਼ਿਆਦਾ ਮਾਰੂ ਨੇ ਦੂਜੇ ਨਸ਼ਿਆਂ ਤੋਂ ਵੀ। ਤੇ ਇਹ ਗੋਲੀ ਸਾਰੇ ਭਾਰਤ 'ਚ ਬੈਨ ਆ ਤੇ ਪੰਜਾਬ ਦੇ ਵਿੱਚ ਸ਼ਰੇਆਮ ਫ੍ਰੀ ਮਿਲ ਰਹੀ ਹੈ। ਇਹ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇਹ ਤਾਂ ਤੁਰੀਆਂ ਫਿਰਦੀਆਂ ਲਾਸ਼ਾਂ ਬਣ ਜਾਂਦਾ ਬੰਦਾ ਜਿਹੜਾ ਇਹ ਗੋਲੀਆਂ ਖਾ ਲੈਂਦਾ ਸਾਲ ਛੇ ਮਹੀਨੇ।
ਇਸ ਚੀਜ਼ ਨੂੰ ਰੋਕ ਕੇ ਕੋਈ ਔਰਗੈਨਿਕ ਚੀਜ਼ ਦੇ ਦਿਓ, ਬਹੁਤ ਬਹੁਤ ਆਪਸ਼ਨ ਨੇ। ਤੇ ਉਸ ਆਪਸ਼ਨ ਜਦੋਂ ਤੁਸੀਂ ਇਹ ਦੇ ਰਹੇ ਹੋ ਤੇ ਇਹਦੀ ਜਗ੍ਹਾ ਤੁਸੀਂ ਕਿਉਂ ਨਹੀਂ ਉਹ ਦਿੰਦੇ ਜਿਹੜੀ ਚੀਜ਼ ਦਾ ਕੋਈ ਨੁਕਸਾਨ ਨਹੀਂ ਹੈ, ਜਿਹਦੇ ਨਾਲ ਅਗਲਾ ਕੰਮ ਕਰਦਾ ਜਾਂ ਲੜਾਈ ਨਹੀਂ ਕਰਦਾ। ਤੇ ਜੇ ਰਾਜਾ ਵੜਿੰਗ ਸਾਹਿਬ ਇਸ ਚੀਜ਼ ਤੇ ਕੋਈ ਨਾ ਕੋਈ ਕੰਮ ਕਰ ਪਾਏ ਤੇ ਪੰਜਾਬ ਦਾ ਬਹੁਤ ਵੱਡਾ ਫਾਇਦਾ ਹੋਊਗਾ, ਇੱਕ ਪੀੜ੍ਹੀ ਬਚਾ ਦੇਣਗੇ ਜੇ ਇਹਦੇ ਤੇ ਕੋਈ ਨਾ ਕੋਈ ਨੀਤੀ ਬਣਾ ਕੇ ਪੱਕੇ ਪੈਰੀਂ ਇਹਦਾ ਕੋਈ ਹੱਲ ਕੱਢ ਲੈਣ। ਨਾ ਤਾਂ ਇਹ ਸਖਤਾਈ ਨਾਲ ਕੰਮ ਹੋਣਾ, ਜਿੰਨੀ ਚਿਰ ਡਿਮਾਂਡ ਨਹੀਂ ਰੁਕਦੀ ਸਪਲਾਈ ਰੁਕ ਨਹੀਂ ਸਕਦੀ। ਜੋ ਮਰਜ਼ੀ ਕੋਈ ਕਰ ਲਵੇ, ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਕਿੰਨੀ ਵੀ ਸਖਤੀ ਹੋ ਜਾਵੇ, ਜਿਹੜੇ ਜਦੋਂ ਜਿੰਨਾ ਚਿਰ ਡਿਮਾਂਡ ਆ ਉਨਾ ਚਿਰ ਸਪਲਾਈ ਦਾ ਲੱਕ ਤੋੜ ਹੀ ਨਹੀਂ ਸਕਦੇ, ਜੋ ਮਰਜ਼ੀ ਕਰ ਲਓ। ਨਾ ਤਾਂ ਇੰਨੀ ਪੁਲਿਸ ਆ ਕਿ ਜਿਹੜੀ ਐ ਬਿਲਕੁਲ ਚੱਪੇ ਚੱਪੇ ਤੇ ਨਿਗਾਹ ਰੱਖ ਲੂਗੀ, ਤੇ ਨਾ ਕੋਈ ਇਦਾਂ ਦਾ ਸਿਸਟਮ ਆ ਵੀ ਜਿਹੜਾ ਇਹਦੇ ਤੇ ਕੋਈ ਟਰੈਕ ਲਾ ਦੇਣ। ਸੋ ਇਸ ਕਰਕੇ ਇਹਦੀ ਡਿਮਾਂਡ ਨੂੰ ਤੋੜਨ ਦੇ ਲਈ ਉਹਨਾਂ ਨੂੰ ਡਰੱਗ ਸ਼ਿਫਟ ਕਰਕੇ ਪਹਿਲਾਂ ਉਹਦੇ ਤੇ ਲਿਆਓ, ਫਿਰ ਹੌਲੀ ਹੌਲੀ ਉਹਦੀ ਕੁਆਂਟੀਟੀ ਘਟ ਕੇ ਤੇ ਫਿਰ ਇਹ ਕੰਮ ਰੁਕਣਾ, ਤੇ ਨਹੀਂ ਤਾਂ ਇਹ ਅਗਲੀ ਪੀੜ੍ਹੀ ਵੀ ਇਹਦੇ ਵਿੱਚ ਜਾਣ ਲੱਗ ਗਈ ਹੈ। ਤੇ ਇਹ ਪੱਕੇ ਪੈਰੀਂ ਹੱਲ ਨਹੀਂ ਹੈ, ਤਾਂ ਸਗੋਂ ਅੱਗੇ ਅੱਗੇ ਹੋਰ ਵਧੂਗਾ ਕੰਮ। ਤੇ ਜੇ ਮੈਂ ਰਾਜਾ ਵੜਿੰਗ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹ ਗੱਲ ਕੀਤੀ ਹੈ, ਇਹਦਾ ਪੰਜਾਬ ਨੂੰ ਜੇ ਤੁਸੀਂ ਬਚਾ ਲੋਗੇ ਤੇ ਸਾਰਾ ਪੰਜਾਬ ਧੰਨਵਾਦ ਕਰੂਗਾ ਤੁਹਾਡਾ, ਕਿਉਂਕਿ ਹੋਰ ਕਿਸੇ ਬੰਦੇ ਦੇ ਵਿੱਚ ਜਾਂ ਕਿਸੇ ਪਾਰਟੀ 'ਚ ਇਦਾਂ ਦੀ ਨਹੀਂ ਲੱਗ ਰਹੀ ਕਿ ਕੋਈ ਐਡਾ ਵੱਡਾ ਡਿਸੀਜਨ ਲੈ ਲੈਣਗੇ। ਤੁਹਾਡੀ ਪਾਰਟੀ ਹੋ ਸਕਦਾ ਜੇ ਚਾਹਵੇ ਤੇ ਲੈ ਸਕਦੀ ਹੈ, ਕਿਉਂਕਿ ਦੂਜੇ ਤਾਂ ਡਰਦੇ ਹੀ ਇੰਨਾ ਕਿ ਕੋਈ ਕਿਸੇ ਕਿਸਮ ਦਾ ਮੂੰਹ ਹੀ ਨਹੀਂ ਖੋਲ੍ਹਦੇ, ਤੇ ਨਾ ਕੋਈ ਇਹਨਾਂ ਨੇ ਖੋਲ੍ਹਣਾ ਜਿਹੜੇ ਪੰਥਕ ਕਹਿ ਰਹੇ ਆਪਣੇ ਆਪ ਨੂੰ, ਤੇ ਜਦੋਂ ਉੱਥੇ ਜਾ ਕੇ ਗੱਲ ਹੀ ਨਹੀਂ ਕਰ ਰਹੇ ਤੇ ਫਿਰ ਇਹਨਾਂ ਦਾ ਕੀ ਇਹ ਕਰ ਲੈਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਚੀਜ਼ ਜੇ ਕਰ ਦਿਓਗੇ ਪੰਜਾਬ ਦਾ ਕਲੇਸ਼ ਸਾਰਾ ਮੁੱਕ ਜੂਗਾ। ਡਰੱਗ ਦਾ ਜੋ ਇਸ਼ੂ ਆ, ਇਹ ਕੋਹੜ ਆ ਇੱਕ ਕਿਸਮ ਦਾ, ਇਹਦੇ ਨਾਲ ਨਾਲ ਹੋਰ ਬਹੁਤ ਕੁਛ ਆ, ਬਿਮਾਰੀਆਂ ਫੈਲ ਰਹੀਆਂ, ਤੇ ਪੰਜਾਬ ਲਈ ਬਹੁਤ ਜ਼ਿਆਦਾ ਕਾਲੇ ਦਿਨਾਂ ਵੱਲ ਨੂੰ ਜਾ ਰਹੀ ਹੈ ਗੱਲ ਇਹ ਨਸ਼ੇ ਦਾ ਕਰਕੇ। ਤੇ ਜਿਹਦੇ ਘਰ ਦੇ ਵਿੱਚ ਕੋਈ ਗੰਦੀ ਬਿਮਾਰੀ ਆ ਗਈ ਟੀਕਿਆਂ ਨਾਲ, ਸਰਿੰਜਾਂ ਨਾਲ, ਤੇ ਉਹ ਤਾਂ ਠੀਕ ਬਾਅਦ ਚ ਸਾਰੀ ਉਮਰ ਦਾ ਕਲੇਸ਼ ਪੈ ਗਿਆ ਨਾ ਉਹਨਾਂ ਦੇ ਘਰ। ਸੋ ਇਸ ਕਰਕੇ ਜੇ ਤੁਸੀਂ ਇਹ ਕੰਮ ਕਰਦੇ ਹੋ ਤੇ ਤੁਹਾਡਾ ਧੰਨਵਾਦ ਕਰਾਂਗੇ, ਤੇ ਪੰਜਾਬੀ ਵੀ ਤੁਹਾਡਾ ਸਾਥ ਦੇਣਗੇ। ਤੇ ਇਹਦੇ ਤੇ ਜ਼ਰੂਰ ਤੁਸੀਂ ਭਾਸ਼ਣ ਦੇ ਰਹੇ ਹੋ, ਇਹਦੇ ਤੇ ਕੋਈ ਨਾ ਕੋਈ ਕੰਮ ਵੀ ਕਰਿਓ। Thank you, ਸਤਿ ਸ਼੍ਰੀ ਅਕਾਲ।